ਇੱਕ ਔਰਤ ਜਿਹੜੀ UK ਦੀ ਰਹਿਣ ਵਾਲੀ ਆ, ਇੰਗਲੈਂਡ ਦੀ ਰਹਿਣ ਵਾਲੀ ਆ, ਉਹ 2015 ਦੇ ਵਿੱਚ ਭਾਰਤ ਆਉਂਦੀ ਆ ਤੇ ਗੁਜਰਾਤ ਤੋਂ ਇੱਕ 12 ਸਾਲ ਦੇ ਮੁੰਡੇ ਨੂੰ ਅਡਾਪਟ ਕਰ ਲੈਂਦੀ ਆ। ਉਸ ਮੁੰਡੇ ਦਾ ਨਾਂ ਹੁੰਦਾ ਗੋਪਾਲ। ਹੁਣ ਕਿਉਂਕਿ ਗੋਪਾਲ ਜਿਹੜਾ ਇਹ ਅੰਡਰ ਏਜ ਹੁੰਦਾ ਤੇ ਇਸ ਔਰਤ ਨੂੰ ਇਹਦੀ ਕਸਟਡੀ ਮਿਲਦੀ ਨਹੀਂ ਆ। ਗੋਪਾਲ ਦੇ ਨਾਂ ਦੇ ਉੱਤੇ ਜਦੋਂ ਕਿਉਂਕਿ ਉਹਨੂੰ ਅਡਾਪਟ ਕੀਤਾ ਜਾਂਦਾ ਲੀਗਲੀ, ਤਾਂ ਗੋਪਾਲ ਦੇ ਨਾਂ ਦੇ ਉੱਤੇ ਕਰੀਬ 1 ਕਰੋੜ ਦੀ ਜਿਹੜੀ ਹੈ ਇੱਕ ਇੰਸ਼ੋਰੈਂਸ ਕਰਾ ਦਿੱਤੀ ਜਾਂਦੀ, ਇੱਕ FD fix deposit ਜਿਹੜਾ ਉਹ ਕਰਵਾ ਦਿੱਤਾ ਜਾਂਦਾ। ਇਹ ਔਰਤ ਵਾਪਸ ਇੰਗਲੈਂਡ ਚਲੀ ਜਾਂਦੀ ਹੈ, ਜਿਹਦਾ ਨਾਮ ਅਨੀਤਾ ਧੀਰ ਹੈ ਔਰ ਇਹ ਪਿੱਛੋਂ ਗੁਰਦਾਸਪੁਰ ਦੀ ਰਹਿਣ ਵਾਲੀ ਹੈ। ਅਨੀਤਾ ਧੀਰ ਜਿਹੜੀ ਹੈ ਇਹ ਹੀਥਰੋ ਏਅਰਪੋਰਟ ਦੇ ਉੱਤੇ ਇੱਕ ਕਾਰਗੋ ਕੰਪਨੀ 'ਚ ਕੰਮ ਕਰਦੀ ਸੀ, ਜਿਹੜੀ ਕੰਪਨੀ ਜਿਹੜੀ ਹੈ ਇੰਪੋਰਟ ਐਕਸਪੋਰਟ ਦੇ ਜਿਹੜੇ ਕੰਮ ਹੁੰਦੇ ਆ ਉਹਦੇ 'ਚ ਡੀਲ ਕਰਦੇ ਆ। ਜਿਹੜੇ ਵੱਡੇ ਵੱਡੇ ਕੈਰੀਅਰਸ ਹੁੰਦੇ ਆ, ਜਿਹੜੇ ਵੱਡਾ ਸਮਾਨ ਆ ਇੱਕ ਦੇਸ਼ ਤੋਂ ਦੂਜੇ ਦੇਸ਼ ਦੇ ਵਿੱਚ ਜਾਂਦਾ ਜਹਾਜ਼ ਰਾਹੀਂ, ਇਹ ਉਸ ਕੰਪਨੀ ਦੇ ਵਿੱਚ ਜੌਬ ਕਰਦੀ ਸੀ। ਇਸੇ ਦੌਰਾਨ ਅਨੀਤਾ ਦੀ ਜਿਹੜੀ ਮੁਲਾਕਾਤ ਆ, ਜਦੋਂ ਉਹ ਬੇਟੇ ਨੂੰ ਅਡਾਪਟ ਕਰ ਲੈਂਦੀ, ਉਸ ਤੋਂ ਬਾਅਦ ਇਹਦੀ ਮੁਲਾਕਾਤ ਹੁੰਦੀ ਹੈ ਕਵਲਜੀਤ ਸਿੰਘ ਰਾਏਜ਼ਾਦਾ ਨਾਂ ਦੇ ਮੁੰਡੇ ਨਾਲ। ਹੁਣ ਅਨੀਤਾ ਦੀ ਜਿਹੜੀ ਏਜ ਹੈ ਤੇ ਜਿਹੜੀ ਮੁੰਡੇ ਦੀ ਏਜ ਹੈ, ਇਹਦੇ ਵਿੱਚ ਘੱਟੋ ਘੱਟ 25 ਸਾਲ ਦਾ ਫਰਕ ਹੈ। ਅਨੀਤਾ ਦੀ ਉਮਰ ਅੱਜ 60 ਸਾਲ ਹੈ ਔਰ ਕਵਲਜੀਤ ਦੀ ਜਿਹੜੀ ਉਮਰ ਹੈ ਉਹ 35 ਸਾਲ ਹੈ। ਕਰੀਬ 15 ਸਾਲ ਦਾ ਜਿਹੜਾ ਫਰਕ ਇਹਨਾਂ ਦੋਵਾਂ ਦੀ ਉਮਰ ਦੇ ਵਿੱਚ ਹੈਗਾ। ਹੁਣ ਹੁੰਦਾ ਕੀ ਹੈ ਕਿ ਇਹਨਾਂ ਦੋਵਾਂ ਦਾ ਆਪਸ 'ਚ ਪਿਆਰ ਪੈ ਜਾਂਦਾ, ਇਹ ਦੋਵੇਂ ਆਪਸ 'ਚ ਵਿਆਹ ਕਰ ਲੈਂਦੇ ਆ। ਇਹ ਜਿਹੜਾ ਕਵਲਜੀਤ ਹੈ ਇਹ ਰਹਿਣ ਵਾਲਾ ਹੈਗਾ ਗੁਜਰਾਤ ਦਾ। ਇਹ ਕੀ ਕਰਦਾ, ਇਹ ਤੇ ਅਨੀਤਾ ਮਿਲ ਕੇ, ਕਿਉਂਕਿ ਇੱਕੋ ਕੰਪਨੀ 'ਚ ਕੰਮ ਕਰਦੇ ਹੁੰਦੇ ਆ, ਇਹ ਦੋਵੇਂ ਜਣੇ ਸਲਾਹ ਕਰਦੇ ਆ ਕਿਉਂ ਨਾ ਅਸੀਂ ਆਪਣੀ ਇੱਕ ਕੰਪਨੀ ਬਣਾ ਲਈਏ ਤੇ ਆਪਾਂ ਆਪਣੇ ਤੌਰ ਤੇ ਕੰਮ ਸ਼ੁਰੂ ਕਰ ਦਈਏ। ਇਹ ਦੋਵੇਂ ਜਣੇ ਸਨ 2016 ਦੇ ਵਿੱਚ ਜਿਹੜੀ ਕੰਪਨੀ 'ਚ ਕੰਮ ਕਰ ਰਹੇ ਹੁੰਦੇ ਉੱਥੋਂ ਇਹ ਨੌਕਰੀ ਛੱਡ ਦਿੰਦੇ ਆ ਤੇ ਆਪਣੀ ਇੱਕ ਕੰਪਨੀ ਬਣਾਉਂਦੇ ਆ ਵੀ ਫਲਾਈ ਦੇ ਨਾਮ ਤੋਂ। ਉੱਥੋਂ ਇਹ ਕੰਮ ਸ਼ੁਰੂ ਕਰਦੇ ਆ। ਕੰਮ ਸ਼ੁਰੂ ਕੀ ਕਰਦੇ ਆ, ਇਹ ਇੰਗਲੈਂਡ ਤੋਂ ਹੈਂਡ ਟੂਲਸ ਜਿਹੜੇ ਆ, ਜਿਹਦੇ ਵਿੱਚ ਹਥੌੜੀ, ਪਲਾਸ, ਛੈਣੀ ਇਦਾਂ ਦਾ ਜਿਹੜਾ ਸਮਾਨ ਹੁੰਦਾ, ਹੈਂਡ ਟੂਲਸ ਹੁੰਦੇ ਆ ਜਿਹੜੇ, ਇਹ ਆਸਟ੍ਰੇਲੀਆ ਭੇਜਣੇ ਸ਼ੁਰੂ ਕਰਦੇ ਆ। ਇਸੇ ਦੌਰਾਨ ਇਹਨਾਂ ਦੋਹਾਂ ਦੇ ਦਿਮਾਗ 'ਚ ਆਉਂਦਾ ਵੀ ਕਿਉਂ ਨਾ ਆਪਾਂ ਜਿਹੜਾ ਡਰੱਗ ਸਮਗਲਿੰਗ ਕਰੀਏ। ਇਹ ਕੀ ਕਰਦੇ ਆ, ਕੋਕੇਨ ਭੇਜਣੀ ਸ਼ੁਰੂ ਕਰ ਦਿੰਦੇ ਆਸਟ੍ਰੇਲੀਆ ਦੇ ਵਿੱਚ। ਜਦੋਂ ਆਸਟ੍ਰੇਲੀਆ ਦੇ ਵਿੱਚ ਕੋਕੇਨ ਜਾਂਦੀ ਆ, ਉਹ ਉੱਥੇ ਡਿਟੈਕਟ ਹੋ ਜਾਂਦੀ ਆ, ਪਤਾ ਲੱਗ ਜਾਂਦਾ। ਆਸਟ੍ਰੇਲੀਆ ਦੀ ਪੁਲਿਸ ਜਿਹੜੀ ਆ ਉਹ ਇੰਗਲੈਂਡ ਦੀ ਪੁਲਿਸ ਨਾਲ ਸੰਪਰਕ ਕਰਦੀ ਆ ਵੀ ਇੱਥੋਂ ਇੱਕ ਕਨਸਾਈਨਮੈਂਟ ਸਾਡੇ ਕੋਲ ਆਈ ਆ, ਇਹਦੇ ਵਿੱਚ ਡਰੱਗਸ ਹੈਗੇ ਆ। ਇੰਗਲੈਂਡ ਦੀ ਜਿਹੜੀ ਪੁਲਿਸ ਹੈ ਉਹ ਇਹਨਾਂ ਦੀ ਭਾਲ ਸ਼ੁਰੂ ਕਰ ਦਿੰਦੇ ਆ। 2019 ਦੇ ਵਿੱਚ ਜਿਸ ਵੇਲੇ ਕਰੋਨਾ ਸ਼ੁਰੂ ਹੋ ਚੁੱਕਿਆ ਸੀਗਾ, ਉਸ ਦੌਰਾਨ ਜਦੋਂ ਇਹਨਾਂ ਦੇ ਘਰ ਪੁਲਿਸ ਛਾਪਾ ਮਾਰਦੀ ਹੈ ਤਾਂ ਕਰੀਬ ਭਾਰਤੀ ਕਰੰਸੀ ਦੇ ਹਿਸਾਬ ਨਾਲ 30 ਲੱਖ ਰੁਪਈਆ ਜਿਹੜਾ ਇਹਨਾਂ ਦੇ ਘਰੋਂ ਬਰਾਮਦ ਹੁੰਦਾ। ਇਹਨਾਂ ਦੇ ਘਰੋਂ ਉਹ ਸਾਰਾ ਸਾਜੋ ਸਮਾਨ ਬਰਾਮਦ ਹੁੰਦਾ ਜਿਹਦੇ ਨਾਲ ਇਹ ਰੈਪ ਕਰਦੇ ਸੀਗੇ ਉਹਨਾਂ ਡੱਬਿਆਂ ਨੂੰ, ਉਹਨਾਂ ਟੂਲਸ ਨੂੰ ਜਿਹਦੇ ਨਾਲ ਇਹ ਬੰਨ੍ਹਦੇ ਸੀਗੇ, ਉਹ ਸਾਰਾ ਕੁਝ ਰੈਪ ਹੁੰਦਾ। ਤੇ ਜਦੋਂ ਇਹਨਾਂ ਦੇ ਫਿੰਗਰਪ੍ਰਿੰਟਸ ਮੈਚ ਕੀਤੇ ਜਾਂਦੇ ਆ ਤਾਂ ਪਤਾ ਲੱਗ ਜਾਂਦਾ ਵੀ ਕੋਕੇਨ ਵੀ ਇਹਨਾਂ ਨੇ ਹੀ ਰੈਪ ਕੀਤੀ ਆ, ਕਿਉਂਕਿ ਇਹਨਾਂ ਦੇ ਫਿੰਗਰਪ੍ਰਿੰਟਸ ਜਿਹੜੇ ਆ ਉਹਦੇ ਨਾਲ ਮੈਚ ਖਾਂਦੇ ਹੁੰਦੇ ਆ।
ਉਸ ਤੋਂ ਬਾਅਦ ਇਹਨਾਂ ਨੂੰ ਜਿਹੜਾ ਅੰਡਰ ਸਰਵੇਲੈਂਸ ਰੱਖ ਲਿਆ ਜਾਂਦਾ, ਕਿਉਂਕਿ ਇੰਗਲੈਂਡ ਦੇ ਵਿੱਚ ਜਦੋਂ ਤੱਕ ਪੁਖਤਾ ਸਬੂਤ ਹਾਸਲ ਨਹੀਂ ਹੁੰਦੇ, ਉਦੋਂ ਤੱਕ ਇਹਨਾਂ ਨੂੰ ਅਰੈਸਟ ਨਹੀਂ ਕਰਦੇ ਉੱਥੇ। ਉਸ ਤੋਂ ਬਾਅਦ ਇੱਕ ਵਾਰੀ ਫੇਰ ਛਾਪਾ ਮਾਰਦੇ ਆ ਤਾਂ ਇਹਨਾਂ ਦੇ ਘਰੋਂ ਫੇਰ 52 ਲੱਖ ਰੁਪਈਆ ਮਿਲਦਾ, ਚਾਂਦੀ ਦੀਆਂ ਇੱਟਾਂ ਮਿਲਦੀਆਂ ਜਿਹਦੇ ਉੱਤੇ ਸੋਨੇ ਦਾ ਜਿਹੜਾ ਵਰਕ ਚੜਾਇਆ ਹੁੰਦਾ। ਇਹ ਤੋਂ ਇਲਾਵਾ ਹੋਰ ਕਈ ਮਹਿੰਗਾ ਸਾਜ਼ੋ ਸਮਾਨ ਮਿਲਦਾ। ਤਾਂ 2021 ਦੇ ਵਿੱਚ ਜਦੋਂ ਕਰੋਨਾ ਪੂਰੇ ਜੋਬਨ ਤੇ ਸੀਗਾ, ਇਹਨਾਂ ਨੂੰ ਗ੍ਰਿਫਤਾਰ ਕਰ ਲਿਆ ਜਾਂਦਾ। ਇਸੇ ਦੌਰਾਨ ਇਹ ਕੀ ਕਰਦੇ ਆ, ਕਿਉਂਕਿ ਇਹਨਾਂ ਨੂੰ ਹੁਣ ਉਸ ਬੱਚੇ ਨਾਲ ਤਾਂ ਪਿਆਰ ਰਿਹਾ ਨਹੀਂ ਹੁੰਦਾ ਜਿਹੜਾ ਇਹਨਾਂ ਨੇ ਗੁਜਰਾਤ ਤੋਂ ਅਡਾਪਟ ਕੀਤਾ ਹੁੰਦਾ। ਇਹ ਔਰਤ ਕੀ ਕਰਦੀ ਹੈ, ਇੱਕ ਮੁੰਡਾ ਨਾਂ ਦਾ ਵਿਅਕਤੀ ਹਾਇਰ ਕਰਦੀ ਹੈ ਗੁਜਰਾਤ ਦੇ ਵਿੱਚ। ਉਹਨੂੰ ਕਹਿੰਦੀ ਹੈ ਵੀ ਜਿਹੜਾ ਮੇਰਾ ਮੁੰਡਾ ਜਿਹਦਾ ਨਾਂ ਗੋਪਾਲ ਹੈ, ਜਿਹਨੂੰ ਇਹਨੇ 2015 ਦੇ ਵਿੱਚ ਗੋਦ ਲਿਆ ਸੀ, ਕਹਿੰਦੀ ਉਹਦਾ ਕਤਲ ਕਰ ਦੇ, ਕਿਉਂਕਿ ਉਹਦਾ ਕਤਲ ਹੋ ਜਾਏਗਾ, ਉਹ ਮਰ ਜਾਏਗਾ, ਤਾਂ ਉਹ ਜਿਹੜਾ 1 ਕਰੋੜ ਰੁਪਈਆ ਮੈਂ ਜਮ੍ਹਾਂ ਕਰਾਇਆ ਹੋਇਆ ਉਹ ਮੈਨੂੰ ਵਾਪਸ ਮਿਲ ਜਾਏਗਾ। ਇਹ 5-7 ਲੱਖ ਰੁਪਏ 'ਚ ਉਸ ਮੁੰਡਾ ਵਿਅਕਤੀ ਦੇ ਨਾਲ ਨਾਲ ਸੌਦਾ ਕਰ ਲੈਂਦੀ ਆ ਔਰ ਮੁੰਡਾ ਕੀ ਕਰਦਾ, ਉਹ ਇਹਦੇ ਬੇਟੇ ਗੋਪਾਲ ਦਾ ਕਤਲ ਕਰ ਦਿੰਦਾ ਔਰ ਨਾਲ ਦੀ ਨਾਲ ਗੋਪਾਲ ਦੇ ਜੀਜੇ ਦਾ ਕਤਲ ਕਰ ਦਿੰਦਾ, ਕਿਉਂਕਿ ਗੋਪਾਲ ਜਿਹੜਾ ਇਹ ਯਤੀਮ ਹੁੰਦਾ, ਔਰਫਨ ਹੁੰਦਾ, ਇਹਦੇ ਮਾਤਾ-ਪਿਤਾ ਨਹੀਂ ਹੁੰਦੇ, ਇਹ ਆਪਣੀ ਭੈਣ ਦੇ ਕੋਲ ਰਹਿ ਰਿਹਾ ਹੁੰਦਾ। ਤਾਂ ਇਹ ਕੀ ਕਰਦਾ ਜਿਹੜਾ ਵਿਅਕਤੀ, ਇਹ ਇਹਦੇ ਗੋਦ ਲਏ ਬੇਟੇ ਦਾ ਵੀ ਕਤਲ ਕਰਦਾ ਔਰ ਉਹਦੇ ਜੀਜੇ ਦਾ ਵੀ ਕਤਲ ਕਰ ਦਿੰਦਾ। ਉਹ ਵੀ ਰਕਮ ਇਹਨੂੰ ਹਾਸਲ ਹੋ ਜਾਂਦੀ ਹੈ 2017 ਦੇ ਵਿੱਚ। ਇਹ ਤੋਂ ਬਾਅਦ ਹੁਣ ਜਦੋਂ ਇਹਨੂੰ ਗ੍ਰਿਫਤਾਰ ਕਰ ਲਿਆ ਗਿਆ, ਇਹਦੇ ਖਿਲਾਫ ਦੋਸ਼ ਆਇਦ ਹੋ ਗਏ, ਕਿਉਂਕਿ ਬਹੁਤ ਵੱਡੀ ਮਾਤਰਾ ਦੇ ਵਿੱਚ ਕੋਕੇਨ ਜਿਹੜੀ ਹੈ ਉਹ ਆਸਟ੍ਰੇਲੀਆ ਤੋਂ ਫੜੀ ਗਈ, ਇਹਨੂੰ ਜਿਹੜਾ ਅਰੈਸਟ ਕਰ ਲਿਆ ਜਾਂਦਾ। ਤਾਂ ਹੁਣ ਇਹਦੇ ਖਿਲਾਫ ਮਨੀ ਲਾਂਡਰਿੰਗ ਤੇ ਨਸ਼ਾ ਤਸਕਰੀ ਦੇ ਵੱਖ-ਵੱਖ ਕੇਸ ਦਰਜ ਹੁੰਦੇ ਆ। ਮਨੀ ਲਾਂਡਰਿੰਗ ਦੇ 18 ਕੇਸ ਇੱਥੇ ਦਰਜ ਹੁੰਦੇ ਇਸ ਜੋੜੇ ਉੱਤੇ, ਅਨੀਤਾ ਧੀਰ ਔਰ ਇਹਦਾ ਘਰਵਾਲਾ ਕਵਲਜੀਤ ਸਿੰਘ ਰਾਏਜ਼ਾਦਾ। ਤੇ 12 ਕੇਸ ਦਰਜ ਹੁੰਦੇ ਆ ਇਹ ਜਿਹੜੀ ਇੰਪੋਰਟ ਐਕਸਪੋਰਟ ਦੇ ਵਿੱਚ ਇਲੀਗੈਲਿਟੀ ਵਰਤਦੇ ਆ, ਜਿਹਦੇ ਵਿੱਚ ਇਹ ਨਸ਼ਾ ਭੇਜਦੇ ਆ। ਲੰਘੇ ਸੋਮਵਾਰ 21 ਤਰੀਕ ਵਾਲੇ ਦਿਨ ਇਹਨਾਂ ਨੂੰ ਜਿਹੜਾ ਉਹ ਗ੍ਰਿਫਤਾਰ ਕਰ ਲਿਆ ਜਾਂਦਾ। ਇਹਨਾਂ ਨੂੰ ਹੁਣ 33 ਸਾਲ ਦੀ ਸਜ਼ਾ ਸੁਣਾਈ ਹੈ। ਔਰ ਇੱਥੇ ਹੀ ਬਸ ਨਹੀਂ, ਕਿਉਂਕਿ ਉਹ ਜਿਹੜਾ ਮੁੰਡਾ ਵਿਅਕਤੀ ਹੈ ਉਹ ਵੀ ਗ੍ਰਿਫਤਾਰ ਹੋ ਜਾਂਦਾ, ਉਹ ਇਹਨਾਂ ਦਾ ਨਾਂ ਲੈ ਦਿੰਦਾ ਗੁਜਰਾਤ ਪੁਲਿਸ ਦੇ ਅੱਗੇ। ਤਾਂ ਇੱਕ ਐਪਲੀਕੇਸ਼ਨ ਭਾਰਤ ਸਰਕਾਰ ਵੱਲੋਂ ਵੀ ਦੇ ਦਿੱਤੀ ਜਾਂਦੀ ਹੈ ਕਿ ਇਹਨੂੰ ਜਿਹੜਾ ਅਸੀਂ ਅਰੈਸਟ ਕਰਨਾ, ਕਿਉਂਕਿ ਇਹ ਇੱਕ ਮਰਡਰ ਕੇਸ ਦੇ ਵਿੱਚ ਇਨਵੋਲਵ ਹੈ। ਪਰ ਕਿਉਂਕਿ ਇੰਗਲੈਂਡ ਦੀ ਸਰਕਾਰ ਕਹਿੰਦੀ ਹੈ ਵੀ ਪਹਿਲਾਂ ਇਹਨੂੰ ਇੱਥੇ ਸਜ਼ਾ ਪੂਰੀ ਕਰ ਲੈਣ ਦਿਓ। ਹੁਣ ਇਹਦੀ ਏਜ ਅੱਜ 60 ਸਾਲ ਹੈ ਔਰ ਇਹਦਾ ਘਰ ਵਾਲਾ 35 ਸਾਲ ਦਾ। ਹੁਣ ਇਹ ਸਭ ਦੇ ਵਿੱਚ ਜਿਹੜਾ ਇਹ ਔਰਤ ਤੇ ਇਹਦਾ ਘਰ ਵਾਲਾ ਅਨੀਤਾ ਧੀਰ ਤੇ ਕਵਲਜੀਤ ਨੂੰ 33 ਸਾਲ ਦੀ ਸਜ਼ਾ ਹੋਈ ਹੈ ਔਰ ਉਸ ਤੋਂ ਬਾਅਦ ਜਦੋਂ ਇਹਨਾਂ ਦੀ ਸਜ਼ਾ ਉੱਥੇ ਪੂਰੀ ਹੋਏਗੀ ਤਾਂ ਇਹਨਾਂ ਨੂੰ ਭਾਰਤ ਲਿਆਂਦਾ ਜਾਏਗਾ ਔਰ ਗੋਪਾਲ ਤੇ ਉਹਦੇ ਜੀਜੇ ਦੇ ਕੇਸ ਦੇ ਵਿੱਚ ਇਹਨਾਂ ਨੂੰ ਫੇਰ ਸਜ਼ਾ ਸੁਣਾਈ ਜਾਏਗੀ।
Subscribe to One India channel and never miss an update.